ਤੋ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ, ਜੇ ਦਰ ਮੰਗਤ ਕੂਕ ਕਰੈ, ਤੂੰ ਮੰਗਤਾ ਬਣ ਕੇ guru ਦੇ ਦਰਵਾਜ਼ੇ ਤੇ ਗਿਆ ਹੈ, ਫਲ ਕੀ ਮਿਲਣਾ ਹੈ guru ਤੇ, ਉਹਦੀ ਖੁਸ਼ੀ ਹੈ ਦੋਨੇ ਪਾਸੇ। ਜੇ ਦਰ ਮੰਗਤ ਕੂਕ ਕਰੇ, ਮਹਿਲੀ ਖਸ਼ਮ ਸੁਣੇ। ਤੇ ਪਾਤਸ਼ਾਹ ਕਹਿੰਦੇ ਨੇ ਕਿ ਉਹ ਸੁਣਦਾ ਪਿਆ ਹੈ, ਤੂੰ ਕੂਕ ਤਾਂ ਕਰਨਾ। ਸਦ ਸੁਣਦਾ ਸਦ ਪੇਖਦਾ, ਹਰ ਵੇਲੇ ਸੁਣਦਾ ਹੈ, ਹਰ ਵੇਲੇ ਦੇਖਦਾ ਹੈ ਪ੍ਰਭੂ। ਤੋ ਪਾਤਸ਼ਾਹ ਸਮਝਾ ਰਹੇ, ਜੇ ਦਰ ਮੰਗਤ ਕੂਕ ਕਰੇ। ਕੂਕ ਬੜਾ ਸ਼ਬਦ ਹੈ ਕਿ ਅੰਦਰੋਂ ਜਿੱਦਾਂ ਕਹਿੰਦੇ ਕੂਕ ਹੀ ਨਿਕਲ ਗਈ ਇੱਕਦਮ, ਇਹ ਤੜਫ ਨਾਲ ਨਿਕਲਦੀ ਹੈ। ਫਿਰ ਜੇ ਦਰ ਮੰਗਤ ਕੂਕ ਕਰੇ, ਮਹਿਲੀ ਖਸ਼ਮ ਸੁਣੇ, ਭਾਵੇਂ ਧੀਰਕ ਭਾਵੇਂ ਧੱਕੇ। ਦੋ ਚੀਜ਼ਾਂ ਹੈ ਨਾ। ਹੇ ਵਾਹਿਗੁਰੂ, ਭਾਵੇਂ ਧੀਰਕ ਭਾਵੇਂ ਧੱਕੇ, ਏਕ ਵਡਾਈ ਦੇ, ਮੈਨੂੰ ਦੋਨੇ ਮਨਜ਼ੂਰ ਹੈ। ਚਾਹੇ ਤੂੰ ਵਡਿਆਈ ਦੇਣ ਲੱਗਿਆ ਮੇਰੇ ਉੱਤੇ ਪਵਿੱਤਰ ਹੱਥ ਰੱਖ ਦੇਵੇ, ਤੇ ਚਾਹੇ ਇਸ ਹਸਤ ਕਮਲ ਨਾਲ ਮੈਨੂੰ ਐਂ ਕਰ ਦਿਓ, ਤੁਹਾਡਾ ਹੱਥ ਤਾਂ ਲੱਗ ਗਿਆ, ਮੇਰਾ ਭਲਾ ਹੋ ਗਿਆ ਹੈ। guru ਨੂੰ ਸਮਝਣਾ ਕਿ ਭਾਵੇਂ ਧੀਰਕ ਭਾਵੇਂ ਧੱਕੇ, ਰੋਸ਼ ਨਾ ਕਰੋ। ਕੀ ਹੈ? ਭਾਵੇਂ ਧੀਰਕ ਭਾਵੇਂ ਧੱਕੇ, ਏਕ ਵਡਾਈ ਦੇ, ਜੋ ਮਰਜ਼ੀ ਦੇ ਦੇ, ਦੋਨਾਂ ਚੋਂ ਮੈਨੂੰ ਦੋਨਾਂ ਹੀ ਮਨਜ਼ੂਰ ਹੈ। ਠੀਕ ਹੈ ਨਾ ਜੀ? ਤੋ ਪਰ ਹੁੰਦਾ ਕੀ ਆ, ਪਾਤਸ਼ਾਹ ਕਹਿੰਦੇ ਕੌੜਾ ਕੋਈ ਨਾ ਮੰਗੈ। ਬਾਣੀ ਸੁਣੋ ਪਾਤਸ਼ਾਹ ਦੀ, ਕੌੜਾ ਕੋਈ ਨਾ ਮੰਗ, ਕੌੜਾ ਨਾਮ ਝਿੜਕ ਕੋਈ ਨਹੀਂ ਮੰਗਦਾ ਹੈ। ਮੀਠਾ ਸਭ ਮੰਗੈ, ਵੀ ਮੈਨੂੰ ਮਿੱਠਾ ਮਿੱਠਾ ਕਰਕੇ ਤੇ ਸਲਾਉਣ, ਇਹ ਆਪਾਂ ਮੰਗਦੇ ਹਾਂ ਸਾਰੇ। ਕੌੜਾ ਕੋਈ ਨਾ ਮੰਗੈ ਕਿ ਮੈਨੂੰ ਕਿਤੇ ਝਿੜਕਾਂ ਨਾ ਮਾਰ ਦੇਣ, ਮੈਨੂੰ ਮਿੱਠੀ ਮਿੱਠੀ ਮੇਰੀ ਉਪਮਾ ਕਰਨ। ਇਹ ਸਾਡਾ ਮਨ ਹੈ, 100 ਦੇ ਵਿੱਚੋਂ 98%, ਕਿਤੇ ਇੱਕ ਅੱਧਾ ਰੱਖਣਾ ਪੈਂਦਾ ਹੈ ਕਿ ਜਿਹੜਾ ਕਹੇ ਕਿ ਕੋਈ ਨਹੀਂ, ਝਿੜਕਾਂ ਜਿੰਨੀਆਂ ਮਰਜ਼ੀ ਪੈ ਜਾਣ, ਬਾਕੀ 98% ਅਸੀਂ ਵਡਿਆਈ ਵਾਲੇ ਹਾਂ। ਕੀ ਹੈ? ਵਡਿਆਈ ਲੱਭਦੇ ਹਾਂ, ਜੋ ਬਾਣੀ ਦੱਸ ਰਹੀ ਹੈ। ਕੌੜਾ ਕੋਈ ਨਾ ਮੰਗੇ, ਮੀਠਾ ਪਈ ਸਭ ਮੰਗੈ। ਸਾਰੇ ਮਿੱਠਾ ਹੀ ਮੰਗਦੇ ਆ। ਸਭ ਕੋਈ ਮਿੱਠਾ ਸਭ ਕੋਏ ਮਿੱਠਾ ਮੰਗ ਦੇਖੈ, ਪਰ ਬਾਣੀ 'ਚ ਲਿਖਿਆ ਖਸ਼ਮ ਭਾਵੇ ਸੋ ਕਰੇ। ਗੱਲ ਤੇਰੇ ਤੇ ਨਹੀਂ ਬਣਨੀ ਹੈ, ਉਹਨੇ ਉਹੀ ਦੇਣਾ ਹੈ ਜੋ ਉਹਨੂੰ ਭਾਉਂਦਾ ਹੈ। ਤੂੰ ਕੀ ਮੰਗਦਾ ਹੈ? ਕਿਉਂਕਿ ਮੇਰੀ ਮੰਗਣੀ ਸ੍ਰੇਸ਼ਟ ਥੋੜ੍ਹੀ ਹੈ, guru ਦੀ ਦੇਣੀ ਸ੍ਰੇਸ਼ਟ ਹੈ। ਮੇਰੀ ਮੰਗਣੀ ਸ੍ਰੇਸ਼ਟ ਨਹੀਂ ਹੋ ਸਕਦੀ, ਪਰ guru ਦਾ ਦੇਣਾ ਤਾਂ ਸ੍ਰੇਸ਼ਟ ਹੈ ਨਾ। ਤੇ ਬਾਣੀ ਦੇ ਵਿੱਚ ਫਿਰ ਇਹੀ ਸਮਝਾਈ ਹੈ ਗੱਲ ਭਈ ਕੌੜਾ ਕੋਈ ਨਾ ਮੰਗੈ, ਕੋਈ ਨਹੀਂ ਮੰਗਦਾ ਕਿ ਮੈਨੂੰ ਝਿੜਕਾਂ ਪੈ ਜਾਣ ਚਾਰ। ਮੀਠਾ ਸਭ ਮੰਗੈ, ਸਭ ਕੋਏ ਮਿੱਠਾ ਮੰਗ ਦੇਖੈ, ਖਸ਼ਮ ਭਾਵੈ ਸੋ ਕਰੈ। ਉਹਨੂੰ ਕੀ ਭਾਉਂਦਾ ਹੈ, ਉਹਨੇ ਉਹੀ ਕਰਨਾ ਹੈ। ਤੁਧ ਅੰਤਰ ਹਉ ਸੁਖ ਵਸਾਂ, ਹੇ ਵਾਹਿਗੁਰੂ, ਤੁਧ ਅੰਤਰ ਜਿਸ ਵੇਲੇ ਮੈਂ ਆਪ ਜੀਆਂ ਦੇ ਵਿੱਚ ਘੜੀ ਅਭੇਦ ਹੁੰਨਾ ਹੈ ਤੇ ਮੈਂ ਆਤਮਿਕ ਸੁੱਖਾਂ ਵਿੱਚ ਚਲਿਆ ਜਾਂਦਾ ਹੈ। ਤੂੰ ਕਿਹੋ ਜਿਹਾ ਹੈ? ਗੱਲ ਤਾਂ ਇਹ ਦੇਖੋ ਕਿ ਜਿਸ ਤੋਂ ਝਿੜਕ ਪਈ ਉਹਦੇ ਵਿੱਚ ਵੜੋ ਜਰਾ, ਉੱਥੇ ਹੈ ਕੀ ਹੈ? ਇਹ ਨਹੀਂ ਹੈ, ਇਹ ਸਾਡੀ ਗਲਤੀ ਹੋਏਗੀ ਜੇ ਤੋਂ ਝਿੜਕ ਪੈ ਗਈ। ਤੁਧ ਅੰਤਰ ਹਉ ਸੁਖ ਵਸਾਂ, ਮੈਂ ਤੇਰੇ ਅੰਦਰ ਚਲਿਆ ਜਾਣਾ, ਸੁਰਤ ਲੈ ਕੇ guru ਚ ਚਲਿਆ ਗਿਆ ਤਾਂ ਉੱਥੇ ਆਨੰਦ ਹੈ। ਤੂੰ ਅੰਤਰ ਸਾਵਾਸ ਜੀਓ, ਇਹ ਹੈ ਸਰਦਾ ਸ਼ਬਦ ਕੀ ਸ਼ਰਧਾ ਵਾਲਾ ਸ਼ਬਦ। ਤੂੰ ਅੰਤਰ ਸਵਾਸ ਜੀਓ, ਹੇ ਵਾਹਿਗੁਰੂ, ਜਿਸ ਵੇਲੇ ਮੈਂ ਤੇਰੇ ਅੰਦਰ ਵਸਦਾ ਹਾਂ ਮੈਨੂੰ ਅਤਿਅੰਤ ਆਤਮਿਕ ਆਨੰਦ ਮਿਲਦਾ ਹੈ। ਜਿਸ ਵੇਲੇ ਤੈਨੂੰ ਮੈਂ ਆਪਣੇ ਅੰਦਰ, ਤੂੰ ਅੰਤਰ ਸਵਾਸ, ਤੇ ਜਿਸ ਵੇਲੇ ਮੇਰੇ ਵਾਹਿਗੁਰੂ ਤੈਨੂੰ ਮੈਂ ਆਪਣੇ ਅੰਦਰ ਸਮਝਦਾ ਹਾਂ ਤੇ ਮੈਨੂੰ ਐ ਲੱਗ ਰਿਹਾ ਕਿ ਮੇਰਾ ਦਾਤਾ ਅੰਦਰੋਂ ਅੰਦਰ ਹੀ ਮੈਨੂੰ ਬਖਸ਼ੀਸ਼ਾਂ ਦੇ ਰਿਹਾ ਹੈ। ਜੋ ਬਾਣੀ ਦੱਸ ਰਹੀ ਹੈ, ਮੈਂ ਤੇਰੇ ਵਿੱਚ ਵਸਦਾ ਜਾਂ ਤੂੰ ਮੇਰੇ ਵਿੱਚ ਵਸਦਾ, ਬੂੰਦ ਸਾਗਰ 'ਚ ਵਸਦੀ ਜਾਂ ਸਾਗਰ ਬੂੰਦ 'ਚ ਵਸਦਾ ਹੈ। ਤੁਧ ਅੰਤਰ ਹਉ ਸੁਖ ਵਸਾਂ, ਤੂੰ ਅੰਤਰ ਸਵਾਸ ਜੀਓ।
ਭਾਣੇ ਤਖਤ ਵਡਾਈਆਂ, ਹੇ ਵਾਹਿਗੁਰੂ ਇਹ ਤੇਰਾ ਭਾਣਾ ਹੈ, ਤੇਰੀ ਖੁਸ਼ੀ ਹੈ, ਤੂੰ ਮੈਨੂੰ ਤਖਤ ਤੇ ਵਡਾ ਦੇਵੇਂ, ਇੱਕ ਨਹੀਂ ਕਈ ਤਖਤ ਦੇ ਦੇਵੇਂ। ਭਾਣੇ ਤਖਤ ਵਡਾਈਆਂ, ਭਾਣੇ ਭੀਖ ਉਦਾਸ ਜੀਓ। ਤੈਨੂੰ ਭਾਉਂਦਾ ਏ ਤੇ ਤੂੰ ਤਖਤਾਂ ਤੇ ਬਿਠਾ ਦਵੇਂ, ਤੇ ਤੈਨੂੰ ਜੇ ਭਾ ਜਾਵੇ ਤੇ ਇਹ ਤੋਂ ਵੀ ਚੰਗਾ ਇਹੀ ਹੈ ਕਿ ਤਖਤਾਂ ਦਾ ਮੋਹ ਮੇਰੇ ਅੰਦਰੋਂ ਕੱਢ ਕੇ ਤੇ ਮੈਨੂੰ ਇੰਨਾ ਕੀ ਦੇ ਦੇ ਕਿ ਮੈਂ ਇੱਕ ਮਧੂਕਰੀ ਚਾਹੀਦੀ, ਮੈਂ ਮੰਗ ਕੇ ਖਾ ਲੂੰ, ਤੇਰਾ ਨਾਮ ਜਪੀ ਜਾਵਾਂ। ਮੈਨੂੰ ਤਿੰਨ ਦੋਨੇ ਹੀ ਬਖਸ਼ੀਸ਼ਾਂ ਨੇ। ਪਰ ਅਸੀਂ ਕੀ ਕਹਿੰਦੇ ਆ, ਭੀਖ ਮੰਗਣਾ ਨਾ ਮਿਲ ਜਾਵੇ, ਮੈਨੂੰ ਤਖਤ ਮਿਲ ਜਾਵੇ, ਤਖਤ ਮਿਲ ਜਾਵੇ। ਲੇਕਿਨ ਰੱਬ ਦਾ ਪਿਆਰਾ ਉੱਥੋਂ ਤੱਕ ਪਹੁੰਚਣ ਵਾਲੇ ਨੇ ਦੋਨਾਂ ਚੀਜ਼ਾਂ ਦਾ ਫੈਸਲਾ ਲੈ ਲਿਆ ਹੈ ਕਿ ਪਾਤਸ਼ਾਹ ਭਾਣੇ ਤਖਤ ਵਡਾਈਆਂ, ਤੈਨੂੰ ਪਾਉਂਦਾ ਤੇ ਤਖਤਾਂ ਤੇ ਬਿਠਾ ਦੇ, ਮੈਂ ਨਾ ਤਾਂ ਨਹੀਂ ਕਰ ਸਕਦਾ, ਪਰ ਜੇ ਕਿਤੇ ਤੈਨੂੰ ਭਾ ਜਾਵੇ ਤੇ ਮੈਨੂੰ ਇੱਕ ਮਧੂਕਰੀ ਤੇ ਲੈ ਆਈ, ਮੈਂ ਕੀ ਲੈਣਾ ਹੈ। ਭਾਣੇ ਭੀਖ ਭਈ। ਤੋ ਇਸ ਕਰਕੇ ਪਾਤਸ਼ਾਹ ਦੇ ਉੱਤੇ ਸਾਰੀਆਂ ਗੱਲਾਂ ਰੱਖੋ, ਜਿਹੜੀ ਮਰਜ਼ੀ ਦੇ ਦੇਵੇ ਦੋਨਾਂ ਦੇ ਵਿੱਚੋਂ ਭਾਈ।